ਅੱਜ ਜਿਹੜੀ ਹਾਲਾਤ ਮੈਂ ਦੇਸ਼ ਦੇਖ ਰਿਹਾ ਹਾਂ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਵੋਟਾਂ ਲੈਣ ਦੀ ਸਾਜ਼ਿਸ਼ ਜੋ bjp ਕਰ ਰਹੀ ਹੈ, ਬਹੁਤ ਖਤਰਨਾਕ ਚੀਜ਼ ਕਰ ਰਹੀ ਹੈ। ਦੇਖੋ, ਆ ਦੇਸ਼ ਸਾਰਿਆਂ ਦਾ, ਭਾਵੇਂ ਇੱਕ ਪਰਸੈਂਟ ਆਬਾਦੀ ਹੈ, ਭਾਵੇਂ ਦੋ ਪਰਸੈਂਟ ਆਬਾਦੀ ਹੈ, ਭਾਵੇਂ ਪੰਜ ਪਰਸੈਂਟ ਆਬਾਦੀ ਹੈ, ਭਾਵੇਂ ਸੱਤਰ ਪਰਸੈਂਟ ਆਬਾਦੀ ਹੈ, ਆ ਦੇਸ਼ ਸਾਰਿਆਂ ਦਾ ਹੈ। bjp ਦੀ ਸੋਚ ਹੈ ਕਿ ਇੱਕ ਧਰਮ ਦੇ ਖਿਲਾਫ ਇੰਨਾ ਬੋਲੋ ਕਿ ਇੱਕ ਧਰਮ ਇਕੱਠਾ ਹੋ ਜੇ। ਪੋਲਰਾਈਜੇਸ਼ਨ ਦੀ ਪੋਲਿਟਿਕਸ ਅੱਜ ਚੱਲ ਰਹੀ ਹੈ। ਮੈਂ ਹੈਰਾਨ ਰਹਿ ਗਿਆ ਜਦੋਂ ਪ੍ਰਧਾਨ ਮੰਤਰੀ ਦੇ ਬਿਆਨ ਮੈਂ ਸੁਣੇ ਪਿੱਛੇ ਜੇ ਕਿ ਕਿ ਜੇ bjp ਨੂੰ ਵੋਟਾਂ ਨਾ ਪਾਈਆਂ, ਬੀਬੀਆਂ ਦੇ ਮੰਗਲ ਸੂਤਰ ਖੋਹ ਲੈਣਗੇ। ਇਹ ਤੋਂ ਮਾੜੇ ਬਿਆਨ ਕੈਸੇ ਕਿਵੇਂ ਹੋ ਸਕਦੇ ਹੈ? ਸੱਤਰ ਸਾਲ ਤੱਕ ਕਿਸੇ ਨੇ ਖੋਏ ਨਹੀਂ ਤੇ ਹੁਣ ਕਿਵੇਂ ਹੋ ਜਾਣਗੇ? ਤੇ ਪਰਸੋਂ ਚੌਥੇ ਮੈਂ ਯੂਪੀ ਦਾ ਇਲੈਕਸ਼ਨ ਸੀ, ਪ੍ਰਧਾਨ ਮੰਤਰੀ ਕਹਿਣ ਲੱਗੇ ਜੇ bjp ਨੂੰ ਨਾ ਵੋਟਾਂ ਪਾਈਆਂ, ਤੁਹਾਡੇ ਘਰ ਦੀਆਂ ਪਾਣੀ ਵਾਲੀਆਂ ਟੂਟੀਆਂ ਖੋਹ ਕੇ ਲੈ ਜਾਣਗੇ। ਹੁਣ ਪਾਣੀ ਦੀ ਟੂਟੀਆਂ ਇਸ ਲੈਵਲ ਤੇ ਪ੍ਰਧਾਨ ਮੰਤਰੀ ਆ ਗਏ, ਇਹਦਾ ਮਤਲਬ ਕੀ ਹੈ? ਕਿ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਜਿਹੜੇ ਚਾਰ ਸੌ ਕਹਿ ਰਹੇ ਸੀ, ਮੈਨੂੰ ਲੱਗਦਾ ਦੋ ਸੌ ਤੋਂ ਵੀ ਥੱਲੇ ਜਾਣ ਲੱਗੇ ਆ। ਨਾਲ ਗੁਆਂਢ ਹਰਿਆਣਾ ਹੈ, ਜਿੱਥੋਂ ਦਸ ਤੇ ਦਸ ਆਏ ਸੀ, ਅੱਜ ਮੈਨੂੰ ਲੱਗਦਾ ਇੱਕ ਦੋ ਹੀ ਮਸਾਂ ਆਉਣਗੀਆਂ। ਦਿੱਲੀ 'ਚ ਵੀ ਪਿੱਛੇ ਚਲੇ ਗਏ ਆ। ਪੰਜਾਬ ਤੱਕ ਕਿਹੜਾ ਮਿਲਣਾ ਹੈ? Akali dal ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ। ਤੁਸੀਂ ਦੇਖੋ, ਆ ਜਿਹੜਾ ਇਲੈਕਸ਼ਨ ਇੱਕ ਪਾਸੇ ਪੰਜਾਬ ਹੈ, ਪੰਜਾਬੀ ਹੈ, ਕਿਸਾਨ ਹੈ, ਗਰੀਬ ਹੈ, ਖਾਲਸਾ ਪੰਥ ਹੈ, ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ ਹੈ। ਦਿੱਲੀ ਵਾਲੀਆਂ ਪਾਰਟੀਆਂ ਤੇ ਆਪਣੀ ਖੇਤਰੀ ਪਾਰਟੀ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਅਸੀਂ ਜਿਉਣਾ ਮਰਨਾ ਪੰਜਾਬ ਖਾਤਰ ਹੈ, ਇੱਥੋਂ ਦੀ ਤਰੱਕੀ ਖਾਤਰ ਹੈ, ਇੱਥੋਂ ਦੀ ਗਰੀਬ ਕਿਸਾਨ ਮਜ਼ਦੂਰ ਦੀ ਰੱਖਿਆ ਖਾਤਰ ਹੈ। ਆ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ ਜਦੋਂ ਆਉਂਦੀਆਂ, ਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਜੇ ਤੁਸੀਂ ਪਿਛਲੇ ਪੰਜਾਹ ਸਾਲ ਦਾ ਇਤਿਹਾਸ ਦੇਖੋ, ਬਾਈ ਤੇਈ ਸਾਲ ਸ਼੍ਰੋਮਣੀ akali dal ਦੀ ਅਗਵਾਈ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਕਰਕੇ ਚੀਫ ਮਿਨਿਸਟਰ ਰਹੇ। ਪੰਦਰਾਂ ਸਾਲ ਅਤਵਾਦ ਦਾ ਸਮਾਂ ਸੀ ਜਦੋਂ ਗਵਰਨਰੀ ਰਾਜ ਸੀ, ਤੇ ਬਾਕੀ ਕਾਂਗਰਸ ਤੇ ਹੁਣ ਝਾੜੂ ਵਾਲੀ ਦਿੱਲੀ ਵਾਲੀ ਪਾਰਟੀ ਦਾ। ਇੱਥੇ ਕਿਸਾਨ ਵੀਰ ਬੈਠੇ ਆ, ਕਿਸਾਨ ਜਿਹੜੇ ਤੁਹਾਡੇ ਕੋਲੇ ਟਿਊਬਵੈੱਲ ਕਨੈਕਸ਼ਨ ਹੈ, ਟੋਟਲ ਪੰਜਾਬ 'ਚ ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਹੈ, ਸਾਢੇ ਤੇਰਾਂ ਲੱਖ ਟਿਊਬਵੈੱਲ ਕਨੈਕਸ਼ਨ ਅਕਾਲੀ ਸਰਕਾਰਾਂ ਨੇ ਦਿੱਤੇ, ਬਾਦਲ ਸਾਹਿਬ ਨੇ ਦਿੱਤੇ।